ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਇਸ ਵਾਰ ਕਿਸਾਨ ਵੀਰਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਕਣਕਾਂ ਤਕਰੀਬਨ ਵਧੀਆ ਨੇ ਇਸ ਵਾਰ। ਚਲੋ ਜਿਨ੍ਹਾਂ ਦੀ ਕਣਕ ਨੂੰ ਕੋਈ ਹਰਬੀਸਾਈਡ ਦਾ ਧੱਕਾ ਲੱਗ ਗਿਆ, ਕੋਈ ਪਾਣੀ ਦਾ ਧੱਕਾ ਲੱਗ ਗਿਆ ਜਾਂ ਕੋਈ ਧੁੰਦ ਕਾਰਨ ਸਪਰੇਹਾਂ ਲੇਟ ਫਸੇਟ ਹੋ ਗਈਆਂ, ਉਹਨਾਂ ਦਾ ਮਾੜਾ ਮੋਟਾ ਕੋਈ ਹਲਚਲ ਹੋ ਸਕਦੀ ਹੈ, ਅਦਰਵਾਈਜ਼ ਕਣਕਾਂ ਬਹੁਤ ਵਧੀਆ ਨੇਗੀਆਂ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਬਹੁਤ ਵਧੀਆ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ, ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਜਿਹਦੇ ਨਾਲ ਤੁਹਾਨੂੰ ਥੋੜ੍ਹਾ ਮੋਟਾ ਹੌਸਲਾ ਵੀ ਮਿਲੂਗਾ ਤੇ ਤੁਹਾਡੇ ਮਨ ਨੂੰ ਤਸੱਲੀ ਵੀ ਹੋਊਗੀ। ਤਾਂ ਕਿਸਾਨ ਵੀਰੋ, ਤੁਸੀਂ ਆ ਜਿਹੜੀ ਆਪਣੀ ਕਣਕ ਦੇਖ ਸਕਦੇ ਹੋ, ਇਹ ਕਣਕ ਜਿਹਦੀ ਮੈਂ ਤੁਹਾਨੂੰ ਵੀਡੀਓ ਪਾਈ ਸੀਗੀ ਪਿਛਲੇ ਕੁਝ ਦਿਨਾਂ ਤੋਂ, ਮੰਨ ਕੇ ਚਲੋ 6-7 ਦਿਨ ਪਹਿਲਾਂ, ਵੀ ਇਹ ਕਣਕ ਮੇਰੀ ਹਰਬੀਸਾਈਡ ਨਾਲ ਪੂਰੀ ਠੁੱਕ ਗਈ। ਕਣਕ ਠੁੱਕਣ ਦਾ ਕਾਰਨ ਹਰਬੀਸਾਈਡ ਵੀ ਸੀਗਾ ਵੀਰੇ, ਡਬਲ ਡੋਜ਼ ਵੀ ਸੀ ਤੇ ਧੁੱਪ ਨਾ ਨਿਕਲਣਾ ਵੀ ਸੀਗਾ। ਦੇਖੋ, ਜਦੋਂ ਧੁੱਪ ਰਿਕਵਰ ਕਰਨ ਲੱਗ ਗਈ, ਆਪਾਂ ਪਾਣੀ ਦਿੱਤਾ ਕਣਕ ਨੂੰ, ਜਦੋਂ ਆਪਾਂ ਕਣਕ ਨੇ ਪਾਣੀ ਮੰਗਿਆ ਦੂਜਾ, ਤੇ ਨਾਲ ਆਪਾਂ ਇੱਕ ਤੱਤਾਂ ਵਾਲੀ ਦੇਤੀ ਸਪਰੇਅ, ਮੈਗਨੀਜ਼ 1 ਕਿਲੋ, 1.5 ਕਿਲੋ ਮੈਗਨੀਸ਼ੀਅਮ, ਤੇ ਨਾਲ ਆਪਾਂ ਪਾਇਆ ਸੀਗਾ ਇਹਦੇ 12% ਜ਼ਿੰਕ 125 ਗ੍ਰਾਮ, ਤੇ ਨਾਲ ਐਡ ਕਰਿਆ ਸੀਗਾ ਜਿਬਰੈਲਿਕ ਐਸਿਡ 300 ml ਪਰ ਏਕੜ। ਸਾਰੀ ਕਣਕ ਕਿਸਾਨ ਵੀਰੋ ਪੂਰੀ ਵਧੀਆ ਚੱਕਤੀ ਉਹਨੇ। ਪਰ ਇੱਕ ਮੈਨੂੰ ਥੋੜ੍ਹੀ ਜਿਹੀ ਕਮੀ ਇਹ ਲੱਗੀ ਵੀ ਸੁਪਰ ਸੀਡਰ ਜਦੋਂ ਆਪਾਂ ਨੇ ਬੀਜੀ ਸੀਗੀ, ਆਪਾਂ ਨੇ ਸੁਪਰ ਸੀਡਰ ਤੋਂ ਪਹਿਲਾਂ ਪਰਾਲੀ ਦੇ ਵਿੱਚ ਹੈਰੋਂ ਫੇਰਤੀ ਸੀਗੀ, ਉਹਦੇ ਨਾਲ ਕਣਕ ਦਾ ਜਿਹੜਾ ਜਰਮੀਨੇਸ਼ਨ ਆ ਕਣਕ ਦਾ, ਉਹ ਵਿੰਗਾ ਟੇਢਾ ਜਾਂ ਜਿਵੇਂ ਆਪਾਂ ਕਹੀਏ ਯਾਰ ਇਕਸਾਰ ਨਹੀਂ ਹੋਇਆ। ਜਿੱਦਾਂ ਆਪਣੇ ਮੰਨ ਕੇ ਕਣਕ ਹੁੰਦੀ ਆ ਮਸ਼ੀਨ ਵਾਲੀ ਬਿਜਾਈ, ਉਹ ਚੀਜ਼ ਨਹੀਂ ਬਣੀ ਹੈਗੀ, ਕਿਉਂਕਿ ਉਹਦੇ 'ਚ ਆਪਣੀ ਗਲਤੀ ਸੀ, ਆਪਾਂ ਹੈਰੋਂ ਫੇਰਤੀ। ਤਾਂ ਹੁਣ ਕਿਸਾਨ ਵੀਰੋ, ਜਿਹੜੀ ਗੱਲਬਾਤ ਆਪਾਂ ਨੇ ਕਰਨੀ ਹੈਗੀ ਉਹ ਇਹ ਕਰਨੀ ਹੈ, ਦੇਖੋ ਆਪਾਂ ਨੇ ਕੋਈ ਖਾਸ ਇਹਦੇ 'ਤੇ ਮਿਹਨਤ ਨਹੀਂ ਕਰੀ। ਮਿਹਨਤ ਕਿਉਂ ਨਹੀਂ ਕਰੀ? ਕਿਉਂਕਿ ਕਿਸਾਨ ਵੀਰੋ ਧੁੱਪ ਦਾ ਸਮਾਂ ਆ ਗਿਆ, ਥੋੜ੍ਹੀਆਂ ਜਿਹੀਆਂ ਕਣੀਆਂ ਪੈ ਗਈਆਂ, ਧੁੱਪ ਪੂਰੀ ਪ੍ਰੋਪਰ ਲੱਗਣ ਲੱਗ ਗਈ ਫਸਲ ਨੂੰ, ਜਿਹੜੀ ਥੱਲੇ ਖੁਰਾਕ ਸੀਗੀ ਸਾਰੀ ਚੱਕ ਲਈ ਫਸਲ ਨੇ। ਜਦੋਂ ਥੱਲੋਂ ਖੁਰਾਕ ਚੱਕਣ ਲੱਗ ਗਈ ਤੇ ਉੱਤੋਂ ਸਪਰੇਅ ਦਿੱਤੀ, ਜਿਹਦੇ ਨਾਲ ਕਣਕ ਨੇ ਆਪਣੀ ਨੇ ਇੱਕਦਮ ਗਰੋਥ ਫੜ ਲਈ।
ਤੇ ਕਿਸਾਨ ਵੀਰੋ, ਮੈਂ ਥੋੜ੍ਹਾ ਜਿਹਾ ਛੇਤੀ ਦੇ ਵਿੱਚ ਸੀਗਾ ਜਦੋਂ ਆਪਾਂ ਵੀਡੀਓ ਬਣਾਉਂਦੇ ਸੀਗੇ, ਜਲਦੀ ਦੇ ਵਿੱਚ ਸੀ, ਨਹੀਂ ਮੈਂ ਤੁਹਾਨੂੰ ਸਾਰੀ ਇਹ ਫਸਲ ਆਪਣੀ ਖੜ੍ਹ ਕੇ ਦਿਖਾਉਂਦਾ ਬਿਲਕੁਲ। ਤੇ ਹੁਣ ਕਿਸਾਨ ਵੀਰੋ, ਆਪਾਂ ਗੱਲ ਇਹ ਕਰਨੀ ਹੈ ਵੀ ਜਿੱਥੇ ਤੁਹਾਡੇ ਹਜੇ ਵੀ ਧੱਕਾ ਮੰਨ ਕੇ ਚਲੋ ਲੱਗਿਆ ਹੋਇਆ ਕਿਤੇ ਜਾਂ ਉਹ ਵੀਰੇ, ਸਭ ਤੋਂ ਬੈਸਟ ਤਰੀਕਾ ਜਿਹੜਾ ਹਰਬੀਸਾਈਡ ਦਾ ਧੱਕਾ, ਸਭ ਤੋਂ ਜਲਦੀ ਉਹਨੂੰ ਜਿਹੜੀ ਚੀਜ਼ ਰਿਕਵਰ ਕਰਦੀ ਆ, ਮੈਗਨੀਜ਼, ਮੈਗਨੀਸ਼ੀਅਮ ਤੇ ਜਿਬਰੈਲਿਕ ਐਸਿਡ। ਇਹ ਤਿੰਨ ਚੀਜ਼ਾਂ ਦਾ ਮੈਂ ਰਿਜ਼ਲਟ ਦੇਖਿਆ, ਸਭ ਤੋਂ ਜਲਦੀ ਇਹ ਰਿਕਵਰ ਕਰਦੇ ਨੇਗੇ। ਅਮਾਈਨੋ ਐਸਿਡ ਵੀ ਵਰਤ ਸਕਦੇ ਹੋ ਤੁਸੀਂ, ਜਿਬਰੈਲਿਕ ਐਸਿਡ ਵੀ ਵਰਤ ਸਕਦੇ ਹੋ। ਤੇ ਮੈਂ ਇਹੀ ਚੀਜ਼ ਨੋਟ ਕਰੀ ਆ, ਕਿਉਂਕਿ ਕਿਸਾਨ ਵੀਰੋ ਆਪਾਂ ਕੋਈ ਇਹ ਨਹੀਂ ਹੁੰਦਾ ਵੀ ਜਿਹੜੀ ਆਪਾਂ ਤੁਹਾਨੂੰ ਚੀਜ਼ ਦੇਖੀ ਚੱਕ ਕੇ ਤੁਹਾਨੂੰ ਪਹਿਲਾਂ ਆਪਾਂ ਦੇਖੋ ਤਜਰਬਾ ਕਰਦੇ ਹਾਂ, ਆਪਾਂ ਚੀਜ਼ ਦਾ ਰਿਜ਼ਲਟ ਦੇਖਦੇ ਹਾਂ, ਫਿਰ ਤੁਹਾਨੂੰ ਮੈਂ ਦੱਸਦਾ। ਦੇਖੋ ਜਿਹਨੇ ਚੀਜ਼ਾਂ ਦਾ ਵੀਰੇ, ਜਿਹਦੀ ਮਾੜੀ ਮੋਟੀ ਫਸਲ ਆ ਜੇ ਦਬੀ ਹੋਈ ਹੈ, ਖੜ੍ਹੀ ਹੋਈ ਆ, ਕੋਈ ਚਾਹੇ ਤੁਹਾਡੀ ਕਣਕ 70 ਦਿਨ ਦੀ ਹੋ ਗਈ, 75 ਦੀ ਹੋ ਗਈ, ਆਪਣੀ ਵੀ ਇਹ ਕਣਕ 65 ਦਿਨ ਦੇ ਤਕਰੀਬਨ ਨੇੜੇ ਹੋ ਗਈ, ਤੁਸੀਂ ਆਰਾਮ ਨਾਲ ਇਹਨੂੰ ਮੰਨ ਕੇ ਚਲੋ ਦਵੋ ਜਿਹੜੀ ਖਾਦ ਦੀ ਖੁਰਾਕ ਦੀ ਜ਼ਰੂਰਤ ਆ। 65 67 ਦਿਨ ਦੀ ਆਪਣੀ ਇਹ ਕਣਕ ਹੋ ਗਈ ਸੀ। ਤੇ ਜਿਹੜੀ ਹੁਣ ਆਹ ਕਣਕ ਦੇਖਦੇ ਹੋ ਕਿਸਾਨ ਵੀਰੋ ਤੁਸੀਂ, ਇਹ ਕਣਕ ਨੂੰ ਰਿਕਵਰ ਕਰਨ ਦੇ ਲਈ ਆਪਾਂ ਨੇ NPK 28 28, ਜਿਹੜਾ ਤੁਸੀਂ ਆਹ ਖੇਤ ਦੇਖ ਰਹੇ ਹੋ ਹੁਣ, ਜੋ ਨਵਾਂ NPK ਆਇਆ 28 28, ਜਿਬਰੈਲਿਕ ਐਸਿਡ ਤੇ ਨਾਲ ਪਾਇਆ ਸੀਗਾ ਕਿਸਾਨ ਵੀਰੋ ਆਪਾਂ ਨੇ ਇਹਦੇ 'ਚ ਮੈਗਨੀਜ਼ ਸਲਫੇਟ 1 ਕਿਲੋ, 12% ਜ਼ਿੰਕ, ਤਿੰਨ ਚੀਜ਼ਾਂ ਚਾਰ ਚੀਜ਼ਾਂ ਦੀ ਇਹਦੇ 'ਤੇ ਸਪਰੇਅ ਕਰੀ। ਇਹਨੂੰ ਵੀ ਮੰਨ ਕੇ ਚਲੋ ਧੱਕਾ ਲੱਗਿਆ ਸੀਗਾ। ਇਹ ਕਣਕ ਥੋੜ੍ਹੀ ਜਿਹੀ ਨਿਆਣੀ ਸੀ, ਇਹ ਤਕਰੀਬਨ 40 ਕੁ ਦਿਨ ਦੀ ਕਣਕ ਸੀ ਜਦੋਂ ਆਪਾਂ ਕਰਿਆ ਇਹਦੇ 'ਤੇ, ਤੇ ਹੁਣ ਇਹ 55 57 57 ਦਿਨ ਦੀ ਕਣਕ ਹੋ ਗਈ। ਇਹ ਕਣਕ ਵੀ ਕਿਸਾਨ ਵੀਰੋ ਕਾਲੀ ਸ਼ਾਹ ਨਾਗ ਵਰਗੀ ਕਰਤੀ। ਕਰਨ ਦਾ ਕਾਰਨ ਇਹ ਨਹੀਂ ਹੁੰਦਾ ਵੀਰੋ ਦਵਾਈਆਂ, ਕਰਨ ਦਾ ਕਾਰਨ ਇਹ ਆ ਵੀ ਦਵਾਈਆਂ ਦੇ ਅਨੁਕੂਲ ਉਹਨੂੰ ਇਨਵਾਇਰਮੈਂਟ ਮਿਲ ਰਿਹਾ, ਵੀ ਸਪਰੇਅ ਨੂੰ ਸਹੀ ਸਮਾਂ ਮਿਲ ਰਿਹਾ, ਕੰਮ ਕਰਨ ਦਾ ਟਾਈਮ ਮਿਲ ਰਿਹਾ, ਪ੍ਰੋਪਰ ਉਹਨੂੰ ਧੁੱਪ ਮਿਲ ਰਹੀ ਆ। ਧੁੱਪ ਨਾਲ ਜਿਹੜੀ ਕਿਸਾਨ ਵੀਰੋ ਆਪਾਂ ਸਪਰੇਅ ਦੇ ਰਹੇ ਹਾਂ, ਉਹ ਕਲੋਰੋਫਿਲ ਲੈ ਰਹੀ ਆ ਪੂਰੀ ਫਸਲ, ਕਿਉਂਕਿ ਜਿਹੜਾ ਜਬਰੈਲਿਕ ਦਾ ਕੰਮ ਆ ਉਹਨੇ ਕਲੋਰੋਫਿਲ ਦੇ ਦੇਣੀ ਆ ਫਸਲ ਨੂੰ। ਤੇ ਜਿਹੜੇ ਕਿਸਾਨ ਵੀਰੋ ਆਪਾਂ ਨਾਲ ਮੈਗਨੀਸ਼ੀਅਮ ਐਡ ਕਰਿਆ ਗਾ, ਉਹਨੇ ਥੋੜ੍ਹਾ ਜਿਹਾ ਜ਼ਿਆਦਾ ਬੈਟਰ ਰਿਜ਼ਲਟ ਦਿੱਤਾ। ਕੋਈ ਖਤਰੇ ਵਾਲੀ ਗੱਲ ਨਹੀਂ, ਤੁਸੀਂ ਕਰ ਸਕਦੇ ਹੋ। ਜਿੱਥੇ ਕਿਸਾਨ ਵੀਰੋ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਜਿਹੜਾ ਮੈਂ ਖੁਦ ਤਜਰਬਾ ਕਰਿਆ ਇੱਕ, ਉਹ ਕਿਸਾਨ ਵੀਰੋ ਕੀ ਆ ਵੀ ਜਿੱਥੇ ਤੁਹਾਨੂੰ ਐਂ ਲੱਗਦਾ ਗਾ ਵੀ ਆਪਣੇ ਕਣਕ ਹਜੇ ਖੜ੍ਹੀ ਹੈ, ਚਾਹੇ ਤੁਹਾਡੀ 80 ਦਿਨ ਦੀ ਕਣਕ ਹੋਊਗੀ, ਨਸਾਰਾ ਨਹੀਂ ਲੈ ਰਹੀ, ਤੁਸੀਂ 0 52 34 ਨਾਲ 1 ਕਿਲੋ ਯੂਰੀਆ ਨਾਲ ਮੈਗਨੀਜ਼ ਸਲਫੇਟ ਤਿੰਨਾਂ ਦੀ ਸਪਰੇਅ ਕਰ ਦਿਓ। ਜ਼ਿੰਕ ਵੀ ਐਡ ਕਰ ਸਕਦੇ ਹੋ ਤੁਸੀਂ 12% ਇਹਦੇ ਨਾਲ, ਉਹ ਵੀ ਤੁਹਾਨੂੰ ਪੂਰੇ ਬੰਬ ਰਿਜ਼ਲਟ ਦਊਗੀ।
ਤੇ ਕਿਸਾਨ ਵੀਰੋ, ਗੱਲ ਇਹ ਹੈਗੀ, ਕੋਰਾ ਪੈਣਾ ਸ਼ੁਰੂ ਹੋ ਗਿਆ ਹੁਣ। ਕਣਕਾਂ ਆਪਣੀਆਂ ਨੇ ਜਿਹੜੀਆਂ ਨੂੰ ਤੁਸੀਂ ਪਾਣੀ ਲਾਓ ਹੁਣ। ਜਿਹੜੀਆਂ ਜਿਹੜੀਆਂ ਕਣਕਾਂ ਤੁਹਾਡੀਆਂ ਸੋਕੇ 'ਚ ਨੇ, ਮੀਂਹ ਤੋਂ ਰਹਿ ਗਈਆਂ, ਤੁਸੀਂ ਪਾਣੀ ਲਾਓ ਉਹਨਾਂ ਨੂੰ। ਪਾਣੀ ਦੀ ਸਖਤ ਜ਼ਰੂਰਤ ਹੈ, ਕਿਉਂਕਿ ਕੋਰਾ ਜਿੱਥੇ ਜਿੱਥੇ ਫਾਇਦਾ ਕਰਦਾ, ਖੁਸ਼ਕੀ ਦੇ ਵਿੱਚ ਉਹ ਥੋੜ੍ਹਾ ਜਿਹਾ ਨੁਕਸਾਨ ਵੀ ਦਿਖਾ ਦਿੰਦਾ ਫਸਲਾਂ ਨੂੰ। ਕਣਕਾਂ ਨੂੰ ਆਪਣੇ ਨੂੰ ਪਾਣੀ ਲਾਓ, ਸਹੀ ਬੱਤਰ 'ਤੇ ਪਾਣੀ ਉਹਨਾਂ ਨੂੰ ਦਵੋ। ਸਪਰੇਹਾਂ ਦਾ ਜਿਹੜਾ ਸਿਲਸਿਲਾ ਉਹ ਤੁਸੀਂ ਆਪਦਾ ਜਾਰੀ ਰੱਖੋ। ਅਤੇ ਇੱਕ ਕਿਸਾਨ ਵੀਰੋ, ਮੈਨੂੰ ਬਹੁਤ ਸਾਰੇ ਕਿਸਾਨ ਵੀਰ ਫੋਨ ਕਰਦੇ ਹੁੰਦੇ ਨੇ, ਵੀਰੇ ਫੰਗੀਸਾਈਡ ਆਪਾਂ ਕਰ ਲਈਏ ਜਾਂ ਨਾ ਕਰੀਏ, ਵੀਰੇ ਆਹ ਸਪਰੇ। ਦੇਖੋ ਵੀਰੇ, ਮੈਂ ਤੁਹਾਨੂੰ ਰਿਕਮੈਂਡੇਸ਼ਨ ਐਂ ਕਰਦਾ ਹੁੰਦਾ ਵੀ ਜਿਹੜੇ ਕਿਸਾਨ ਵੀਰ ਵਧੀਆ ਤੋਂ ਵਧੀਆ ਰਿਜ਼ਲਟ ਲੈਣਾ ਚਾਹੁੰਦੇ ਨੇ, ਵੀ ਤੁਸੀਂ ਉਹ ਕਿਸਾਨ ਵੀਰ ਵੀ ਇਹ ਚੀਜ਼ਾਂ ਕਰ ਸਕਦੇ ਨੇ। ਜੇ ਹੁਣ ਆਪਣੀ ਫਸਲ ਬਿਲਕੁਲ ਐਨ ਟੌਪ ਦੀ ਖੜ੍ਹੀ ਆ, ਮੰਨ ਕੇ ਚਲੋ ਜਿਵੇਂ ਹੁਣ ਆਪਣੀ ਆਹ ਕਣਕ ਤੁਸੀਂ ਦੇਖ ਰਹੇ ਹੋ, ਇਹਨੇ ਅੱਜ ਤੋਂ 5 ਦਿਨ ਨੂੰ ਮੈਂ ਤੁਹਾਨੂੰ ਇਹਦੀ ਦੁਬਾਰਾ ਵੀਡੀਓ ਦਿਖਾਊਂਗਾ, ਇੱਦੋਂ ਇਹ 30% ਇਹਦੀ ਗਰੋਥ ਵੱਧ ਹੋ ਜੂਗੀ, ਕਿਉਂਕਿ ਇਹਨੂੰ ਪੂਰੀ ਮੰਨ ਕੇ ਚਲੋ ਧੁੱਪ ਮਿਲਣ ਲੱਗ ਗਈ, ਪੂਰਾ ਇਨਵਾਇਰਮੈਂਟ ਸਹੀ ਹੋ ਗਿਆ। ਅਤੇ ਕਿਸਾਨ ਵੀਰੋ, ਮੈਂ ਇਹ ਨਹੀਂ ਕਹਿੰਦਾ ਤੁਹਾਨੂੰ ਵੀ ਫਾਲਤੂ ਦੇ ਖਰਚੇ ਕਰੀ ਜਾਓ। ਜਿਹਦੀ ਕਣਕ ਤੁਹਾਡੀ ਇੱਕ ਨੰਬਰ ਕਣਕ ਖੜ੍ਹੀ ਆ, ਤੁਹਾਨੂੰ ਕੋਈ ਲੋੜ ਨਹੀਂ ਫਾਲਤੂ ਖਰਚਿਆਂ ਦੀ। ਪਰ NPK 13-0-45 best result ਦਊਗੀ, ਕੋਈ ਫੰਗੀਸਾਈਡਾਂ ਵਗੈਰਾ ਦਾ ਇੰਨਾ ਕੋਈ ਖਾਸ ਰਿਜ਼ਲਟ ਨਹੀਂ ਮਿਲਦਾ। ਉਮੀਦ ਆ ਕਿਸਾਨ ਵੀਰੋ, ਜਿਹੜੀਆਂ ਆਪਾਂ ਤੁਹਾਡੇ ਨਾਲ ਇਹ ਜਾਣਕਾਰੀਆਂ ਸਾਰੀਆਂ ਸਾਂਝੀਆਂ ਕਰਦੇ ਹਾਂ, ਤੁਹਾਨੂੰ ਸਾਰੀਆਂ ਵਧੀਆ ਲੱਗਦੀਆਂ ਹੋਣਗੀਆਂ, ਸਾਰੀਆਂ ਜਾਣਕਾਰੀਆਂ ਤੁਹਾਡੇ ਕੰਮ ਆਉਂਦੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀਆਂ ਤੁਹਾਡੇ ਲਈ ਹਾਜ਼ਰ ਲੈ ਕੇ ਹੁੰਦੇ ਰਹਾਂਗੇ। ਅਤੇ ਜਿਹੜੇ ਕਿਸਾਨ ਵੀਰਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਆਪਣੀ ਕੋਈ ਵੀਡੀਓ ਪਵਾਉਣੀ ਆ ਜਾਂ ਆਪਣੀ ਫਸਲ ਦਿਖਾਉਣੀ ਆ ਜਾਂ ਕੋਈ ਐਡ ਪਵਾਉਣੀ ਆ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ, ਸਕਰੀਨ 'ਤੇ ਨੰਬਰ ਚੱਲ ਰਿਹਾ ਹੈਗਾ। ਅਤੇ ਅੱਗੇ ਤੋਂ ਜਿਹੜੇ ਕਿਸਾਨ ਵੀਰਾਂ ਦੀ ਫਸਲ ਵਧੀਆ, ਉਹ ਵੀ ਮੈਨੂੰ ਵੀਡੀਓ ਭੇਜ ਸਕਦੇ ਨੇ ਇਸ WhatsApp number 'ਤੇ, ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਨਾਲ ਤੁਸੀਂ ਇਹ ਇੱਦਾਂ ਜ਼ਰੂਰ ਦੱਸਿਓ ਵੀ ਆਪਾਂ ਇਹਦੇ 'ਤੇ ਕੀ ਕੀ ਮੈਨੇਜਮੈਂਟ ਕਰੀਏ, ਇਹ ਚੀਜ਼ਾਂ ਜ਼ਰੂਰ ਦੱਸਿਓ। ਉਮੀਦ ਆ ਕਿਸਾਨ ਵੀਰੋ, ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇਗੀ। ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।